ਕਈ ਲੋਕ ਕਹਿੰਦੇ ਨੇ ਜਿਹਦੀ ਆਈ ਹੁੰਦੀ ਹੈ ਉਹਨੂੰ ਉਹਦੀ ਮੌਤ ਨੂੰ ਕੋਈ ਨਹੀਂ ਰੋਕ ਸਕਦਾ, ਪਰ ਐਦਾਂ ਨਹੀਂ ਹੁੰਦਾ। ਕੁਦਰਤ ਨੇ ਸਾਨੂੰ ਸਾਹ ਜੀਣ ਦੇ ਲਈ ਦਿੱਤੇ ਨੇ। ਕੁਦਰਤ ਦਾ ਇੱਕ ਨਿਯਮ ਹੈ, ਕਹਿੰਦੇ ਜਦੋਂ ਸਰੀਰ ਬੁੱਢਾ ਹੋ ਜਾਂਦਾ ਹੈ, ਬੰਦੇ ਨੂੰ ਅੱਖਾਂ ਤੋਂ ਦਿਸਣਾ ਘਟ ਜਾਂਦਾ ਹੈ ਤੇ ਕੰਨਾਂ ਤੋਂ ਸੁਣਨਾ ਘਟ ਜਾਂਦਾ ਹੈ, ਜਦੋਂ ਬੋਲਣ ਤੋਂ ਬੋਲਣ ਬੋਲਣ ਲਈ ਜਦੋਂ ਉਹਦੀ ਜ਼ੁਬਾਨ ਲੜਖੜਾਉਂਦੀ ਹੈ, ਇਹਦਾ ਮਤਲਬ ਸਮਝ ਲਓ ਜਦੋਂ ਉਹਦੇ ਜੇ ਸਰੀਰ ਤੇ ਝੁਰੀਆਂ ਪੈਣ ਲੱਗ ਜਾਣ, ਉਹਦੀਆਂ ਹੱਡੀਆਂ ਅ, ਮਾਸ ਛੱਡ ਦੇਵੇ, ਫਿਰ ਇਹਦਾ ਸਮਝ ਲਓ ਕਿ ਉਹ ਮੌਤ ਦੇ ਨੇੜੇ ਹੈ। ਮੌਤ ਕੁਦਰਤੀ ਹੋ ਜਾਵੇ ਵਧੀਆ ਗੱਲ ਹੈ, ਕਿਉਂਕਿ ਕੁਦਰਤੀ ਮੌਤ ਕੁਦਰਤ ਦਾ ਇੱਕ ਨਿਯਮ ਹੈ, ਪਰ ਗਲਤ ਸਿਸਟਮ ਦਾ ਸ਼ਿਕਾਰ ਹੋ ਕੇ ਮਰਨਾ ਉਹ ਕੁਦਰਤੀ ਨਹੀਂ ਹੁੰਦਾ। ਨਾ ਅਸੀਂ ਉਹਨੂੰ ਇਹ ਕਹਿ ਸਕਦੇ ਹਾਂ ਕਿ ਇਹ ਭਾਣਾ, ਇਹ ਤਾਂ ਕੁਦਰਤ ਰੱਬ ਦੀ ਰਜ਼ਾ ਹੈ ਜੀ, ਜੋ ਰੱਬ ਨੇ ਬਹਾਨਾ ਬਣਾਉਣਾ ਹੁੰਦਾ। ਇਹ ਰੱਬ ਕੋਈ ਬਹਾਨਾ ਨਹੀਂ ਬਣਾਉਂਦਾ, ਨਾ ਰੱਬ ਕਿਸੇ ਨਾਲ ਗਲਤ ਕਰਦਾ। ਰੱਬ ਨੇ ਜੋ ਬਣਾਉਣਾ ਸੀ ਬਣਾਤਾ, ਰੱਬ ਨੇ ਜੋ ਕਰਨਾ ਸੀ ਕਰਤਾ। ਬਾਕੀ ਜੋ ਇਸ ਧਰਤੀ ਤੇ ਰਹਿ ਰਹੇ ਜੀਵ ਹੈ, ਇਨਸਾਨ ਹੈ, ਉਹਨਾਂ ਨੇ ਸਿਸਟਮ ਬਣਾਇਆ ਹੋਇਆ ਹੈ। ਜਵੰਦਾ ਜੇ ਜੇ ਜਵੰਦੇ ਦੀ ਮੌਤ ਹੋਈ ਹੈ, ਜਵੰਦੇ ਦੀ ਮੌਤ ਮਾੜੇ ਸਿਸਟਮ ਕਰਕੇ ਹੋਈ ਹੈ, ਅਵਾਰਾ ਪਸ਼ੂ ਰੋਡਾਂ ਤੇ ਸੜਕਾਂ ਤੇ ਹੋਣ ਕਰਕੇ ਹੋਈ ਹੈ। ਨਹੀਂ ਤਾਂ ਜਵੰਦੇ ਨੇ ਇਸ ਟਾਈਮ ਆਪਣੇ ਬੱਚਿਆਂ ਵਿੱਚ ਹੋਣਾ ਸੀ। ਅੱਜ ਕਰਵਾ ਚੌਥ ਹੈ, ਕਿਆ ਪਤਾ ਉਹਦੀ ਘਰ ਵਾਲੀ ਨੇ ਵਰਤ ਰੱਖਣਾ ਸੀ ਲੰਬੀ ਉਮਰ ਦਾ। ਖੈਰ ਕਹਿਣ ਨੂੰ ਤਾਂ ਇਹ ਇੱਕ ਪਿਆਰ ਹੀ ਹੁੰਦਾ, ਕਹਿਣ ਦਾ ਇਹ ਤਾਂ ਕਿ ਆਪਣੇ ਬੱਚਿਆਂ ਵਿੱਚ ਹੁੰਦਾ, ਉਸ ਮਾਂ ਦਾ ਲਾਲ ਨਾ ਗਵਾਚਿਆ ਹੁੰਦਾ ਜੇ ਅਵਾਰਾ ਪਸ਼ੂ ਰੋਡ ਤੇ ਨਾ ਹੁੰਦੇ। ਆ ਵਰਿੰਦਰ ਘੁੰਮਣ ਦੀ ਮੌ- ਮੌਤ ਹੋ ਗਈ ਹੈ, ਕਹਿੰਦੇ ਦੋ ਵਾਰ ਹਾਰਟ ਅਟੈਕ ਆਇਆ, ਹੋਸਪਿਟਲ ਗਿਆ ਸੀ ਫੋਰਟਿਸ, ਉਹ ਵੀ ਹੋ- ਜਿੱਥੇ ਜਵੰਦਾ ਸੀ ਉਸੇ ਨਾਂ ਦੇ ਹੋਸਪਿਟਲ ਦੇ ਵਿੱਚ ਗਿਆ ਸੀਗਾ ਇਹ ਆਪਣਾ ਇਲਾਜ ਕਰਾਉਣ। ਸ਼ੋਲਡਰ ਦੇ ਵਿੱਚ ਕਹਿੰਦੇ ਛੋਟੀ ਮੋਟੀ ਇੰਜਰੀ ਸੀ, ਉਸ ਇੰਜਰੀ ਨੂੰ ਠੀਕ ਕਰਾਉਣ ਦੇ ਲਈ ਇਹ ਗਿਆ ਸੀ ਵਰਿੰਦਰ ਘੁੰਮਣ। ਵਰਿੰਦਰ ਘੁੰਮਣ ਦੇ ਕਹਿੰਦੇ ਉਹਨੇ ਟੀਕਾ ਲਾਇਆ ਡਾਕਟਰਾਂ ਨੇ, ਕੀ ਪਤਾ ਗਲਤ ਟੀਕਾ ਲਾਇਆ, ਕਿੱਦਾਂ ਦਾ ਟੀਕਾ ਲਾਤਾ, ਕਹਿੰਦੇ ਦੋ ਅਟੈਕ ਆ ਲਏ ਉਹਨੂੰ। ਕਹਿੰਦੇ ਦੋ ਅਟੈਕ ਆਉਣ ਤੋਂ ਬਾਅਦ ਉੱਥੇ ਹੀ ਮੌਤ ਹੋ ਗਈ, ਉਹਦਾ ਸਰੀਰ ਨੀਲਾ ਹੋ ਗਿਆ। ਹੁਣ ਜਿਹੜੇ ਬੰਦੇ ਬੋਡੀ ਬਿਲਡਿੰਗ ਕਰਦੇ ਆ, ਪਹਿਲੀ ਗੱਲ ਤਾਂ ਇੱਕ ਚੀਜ਼ ਨੂੰ ਬੋਡੀ ਬਣਾਉਣੀ ਮਾੜੀ ਗੱਲ ਨਹੀਂ ਹੈਗੀ, ਪਰ ਜੋ ਚੀਜ਼ਾਂ ਬਾਡੀ ਬਣਾਉਣ ਦੇ ਲਈ ਯੂਜ਼ ਕੀਤੀਆਂ ਜਾਂਦੀਆਂ, ਬਾਹਰੋਂ ਟੀਕੇ ਲਾ ਕੇ, ਸਟੀਰੋਇਡ ਲਾ ਕੇ ਆਪਣੇ ਮਸਲਾਂ ਨੂੰ ਫੈਲਾਇਆ ਜਾਂਦਾ, ਮਸਲਾਂ ਦਾ ਸਾਈਜ਼ ਵੱਡਾ ਕੀਤਾ ਜਾਂਦਾ, ਉਹ ਮਾੜਾ ਹੈ। ਵਰਿੰਦਰ ਘੁੰਮਣ ਨੇ ਕਹਿੰਦੇ ਇੱਕ ਡਾਕਟਰ ਵੀ ਪਰਸਨਲੀ ਰੱਖਿਆ ਹੋਇਆ ਸੀ, ਜਿਹੜਾ ਹਰ ਮਹੀਨੇ ਹਰ ਹਫਤੇ ਉਹਦਾ ਬੋਡੀ ਦਾ ਚੈੱਕਅਪ ਕਰਦਾ ਸੀ ਕਿ ਬੋਡੀ ਦੇ ਵਿੱਚ ਕੋਈ ਗਲਤ ਨੈਗੇਟਿਵ ਕੁਝ ਗਲਤ ਤਾਂ ਨਹੀਂ ਹੋ ਰਿਹਾ। ਹਰ ਇਹਨਾਂ ਨੂੰ ਬ- ਇੱਕ ਡਾਕਟਰ ਹਾਇਰ ਕਰਕੇ ਰੱਖਣਾ ਪੈਂਦਾ ਹੈ, ਕਿਉਂਕਿ ਇਹਨਾਂ ਨੇ ਬੋਡੀ ਬਣਾਉਣ ਦੇ ਲਈ ਬਾਹਰੋਂ ਟੀਕੇ ਇੰਨੇ ਲਾ ਲਏ ਹੁੰਦੇ ਆ, ਡਰੱਗ ਯੂਜ਼ ਕਰ ਲਏ ਹੁੰਦੇ ਆ, ਜਿਹਦੇ ਕਰਕੇ ਇਹਨਾਂ ਦੀ ਬੋਡੀ ਦੇ ਵਿੱਚ ਜਿਹੜਾ ਹੈ ਉਹ ਨੈਗੇਟਿਵ ਕੰਮ ਹੋਣ ਲੱਗ ਜਾਂਦੇ ਆ, ਜਿੱਦਾਂ ਲੀਵਰ ਫੇਲ ਹੋ ਜਾਣਾ, ਕਿਡਨੀ ਡੈਮੇਜ ਹੋ ਜਾਣੀ ਜਾਂ ਹਾਰਟ ਅਟੈਕ ਆਉਣੇ ਸ਼ੁਰੂ ਹੋ ਜਾਂਦੇ ਜਾਂ ਹਾਰਟ ਦੇ ਹਾਰਟ ਬੀਟ ਦੇ ਉੱਤੇ ਜ਼ਿਆਦਾ ਪ੍ਰੈਸ਼ਰ ਪੈਣ ਲੱਗ ਜਾਂਦਾ। ਜਦੋਂ ਤੁਹਾਡਾ ਸਰੀਰ ਵੱਡਾ ਹੋਵੇ, ਹਾਰਟ ਛੋਟਾ ਜਿਹਾ ਹੋਵੇ ਇੰਨਾ ਕੁ, ਉਹ ਹਾਰਟ ਨੇ ਪੂਰੀ ਬੋਡੀ ਨੂੰ ਖੂਨ ਸਪਲਾਈ ਕਰਨਾ ਹੁੰਦਾ। ਉਹ ਜਦੋਂ ਬੋਡੀ ਤੁਸੀਂ ਬਣਾਈ ਹੋਊਗੀ ਗਲਤ ਤਰੀਕੇ ਨਾਲ, ਫਿਰ ਉਹ ਦਿਲ ਇੰਨਾ ਕੁ ਦਿਲ ਹੈ ਜਿਹੜਾ, ਉਹਨੇ ਕਿੱਥੇ ਤੇ ਖੂਨ ਸਪਲਾਈ ਕਰ ਦੇਣਾ, ਪੂਰਾ ਜ਼ੋਰ ਲੱਗ ਜਾਂਦਾ ਦ- ਦਿਲ ਦਾ, ਹਾਰਟ ਦਾ ਪੂਰਾ ਜ਼ੋਰ ਲੱਗ ਜਾਂਦਾ ਬੋਡੀ ਪੂਰੀ ਬੋਡੀ ਨੂੰ ਖੂਨ ਸਪਲਾਈ ਕਰਨ ਦੇ ਲਈ। ਫਿਰ ਉੱਥੇ ਜਾ ਕੇ ਬੰਦਾ ਜਦੋਂ ਹਾਰਟ ਫੇਲ ਹੋ ਜਾਂਦਾ, ਹਾਰਟ ਕੰਮ ਕਰਨਾ ਬੰਦ ਕਰ ਦਿੰਦਾ, ਉਹਨੂੰ ਹਾਰਟ ਕੀ ਕਹਿ ਦਿੰਦੇ, ਹਾਰਟ ਅਟੈਕ ਹੋ ਗਿਆ।
ਇਸ ਕਰਕੇ ਕਹਿੰਦੇ ਹੁਣ ਤੱਕ ਵਰਿੰਦਰ ਘੁੰਮਣ ਚ ਸਹੀ ਸੀ, ਸ਼ੋਲਡਰ ਇੰਜਰੀ ਤੋਂ ਤੋਂ ਪਹਿਲਾਂ ਚੰਗਾ ਭਲਾ ਸੀ, ਹੈਪੀ ਸੀ, ਖੁਸ਼ ਸੀ। ਪਰ ਕਹਿੰਦੇ ਜਦੋਂ ਉਹ ਸ਼ੋਲਡਰ ਦੇ ਉੱਤੇ ਪਤਾ ਨਹੀਂ ਡਾਕਟਰਾਂ ਨੇ ਗਲਤ ਟੀਕਾ ਲਾਇਆ ਜਾਂ ਫਿਰ ਉਹ ਜਿਹੜਾ ਟੀਕਾ ਡਾਕਟਰਾਂ ਨੇ ਲਾਇਆ, ਜਿਹੜੇ ਉਹਨੇ ਸਟੀਰੋਇਡ ਲਏ ਹੋਏ ਸੀ, ਉਹਦੇ ਕਰਕੇ ਉਹਦੀ ਬੋਡੀ ਨੇ ਨੈਗੇਟਿਵ ਅਸਰ ਦਿਖਾਣਾ ਸ਼ੁਰੂ ਕਰ ਦਿੱਤਾ। ਉਹਦੇ ਕਰਕੇ ਉਹਨੂੰ ਦੋ ਹਾਰਟ ਅਟੈਕ ਆ ਗਏ ਔਰ ਉੱਥੇ ਹੀ ਉਹਦੀ ਮੌਤ ਹੋ ਗਈ ਔਨ the spot. ਇਸ ਕਰਕੇ ਦੋਸਤੋ, ਅਸੀਂ ਬੋਡੀ ਬਣਾਉਣੀ ਮਾੜੀ ਗੱਲ ਨਹੀਂ। ਜਿਹੜੇ ਮੈਂ ਨੌਜਵਾਨਾਂ ਨੂੰ ਉਹਨਾਂ ਨੂੰ ਕਹਿ ਰਿਹਾ, ਜਿਹੜੇ ਲੋਕੀ ਬੋਡੀ ਬਣਾਉਣਾ ਚਾਹੁੰਦੇ ਨੇ, ਗੁੱਡ ਸ਼ੇਪ ਬਣਾਉਣਾ ਚਾਹੁੰਦੇ ਨੇ, ਇਹ ਪੁੱਠੇ ਕੰਮ ਕਦੇ ਯੂਜ਼ ਨਾ ਕਰਿਓ। ਖਾਓ ਪੀਓ ਰੱਜ ਕੇ, ਦੇਸੀ ਖਾਓ ਰੱਜ ਕੇ, ਖਾਣਾ ਰੱਜ ਕੇ ਖਾਓ, ਪਰ ਐਕਸਰਸਾਈਜ਼ ਵੀ ਕਰੋ, ਪਰ ਸਟੀਰੋਇਡ ਨਾ ਲਿਓ ਕਦੇ ਵੀ ਜ਼ਿੰਦਗੀ 'ਚ। ਸਟੀਰੋਇਡ ਦਾ ਕੋਈ ਨਾ ਕੋਈ ਕਾਰਨ ਬਣਦਾ ਬੰਦੇ ਦਾ। ਜਦੋਂ ਆ ਜਿਹੜਾ ਵਰਿੰਦਰ ਘੁੰਮਣ ਦਾ ਜੇ ਪੋਸਟਮਾਰਟਮ ਵੀ ਹੋਊਗਾ ਨਾ, ਤੇ ਇਹਦਾ ਸਟੀਰੋਇਡ ਦਾ ਹੀ ਕਾਰਨ ਬਣਨਾ, ਕਿਉਂਕਿ ਇਹ ਜਿਹੜੇ ਵੱਡੇ ਮਸਲ ਹੁੰਦੇ ਨੇ, ਵੱਡੇ ਮਸਲਾਂ ਨੂੰ ਬੜਾ ਕਰਨ ਦੇ ਲਈ ਸਟੀਰੋਇਡ ਲਿਆ ਜਾਂਦਾ, ਜਿਹਦੇ ਕਰਕੇ ਨੌਜਵਾਨ ਜਵਾ ਭਰੀ ਜਵਾਨੀ ਦੇ ਵਿੱਚ ਹੀ ਹਾਰਟ ਅਟੈਕ ਨਾਲ ਮਰ ਜਾਂਦਾ। ਇਸ ਕਰਕੇ ਜਵੰਦਾ ਵੀ ਮਾਂ ਦਾ ਇਕਲੌਤਾ ਪੁੱਤ ਸੀ, ਉਹ ਵਰਿੰਦਰ ਘੁੰਮਣ ਵੀ ਇੱਕ ਹੀ ਸੀ। ਪਹਿਲਾਂ ਦੋ ਭਰਾ ਸੀ, ਇੱਕ ਨਸ਼ਾ ਕਰਦਾ ਸੀ, ਉਹ ਪਹਿਲਾਂ ਮਰ ਗਿਆ ਸੀ, ਹੁਣ ਆ ਵਰਿੰਦਰ ਘੁੰਮਣ ਦੀ ਮੌਤ ਹੋ ਗਈ, ਜਿਹੜੇ ਹਾਰਟ ਉਸ ਫੋਰਟਿਸ ਹਸਪਤਾਲ ਦੇ ਵਿੱਚ ਦੋ ਵਾਰੀ ਅਟੈਕ ਆ ਲਿਆ। ਇਸ ਕਰਕੇ ਦੋਸਤੋ, ਗਲਤ ਕਦਮ ਚੁੱਕਣ ਨਾਲ ਪੂਰੀ ਜ਼ਿੰਦਗੀ ਦਾ ਖਮਿਆਜਾ ਜਿਹੜਾ ਹੈ ਉਹ ਆਮ ਮਾਂ-ਬਾਪ ਨੂੰ ਭੁਗਤਣਾ ਪੈਂਦਾ, ਕਿਉਂਕਿ ਦੇਖੋ, ਮਾਂ-ਬਾਪ ਨੂੰ ਪੁੱਤ ਦਾ ਸੋਗ ਜ਼ਿੰਦਗੀ ਭਰ ਰਹਿੰਦਾ। ਸਾਡੇ ਵਰਗੇ ਬੰਦੇ ਆ ਜਾਂਦੇ ਆ, ਇੱਕ ਦੋ ਦਿਨ ਦੇ ਲਈ ਸੋਗ ਹੁੰਦਾ, ਕਈ ਵਾਰ ਤਾਂ ਅਸੀਂ ਨਾਟਕ ਹੀ ਕਰਦੇ ਹਾਂ ਅਫਸੋਸ ਕਰਨ ਦਾ, ਦੁੱਖ ਕਿਸੇ ਨੂੰ ਨਹੀਂ ਹੁੰਦਾ, ਹਰ ਬੰਦੇ ਨੂੰ ਆਪਣੇ ਕੰਮ ਦੀ ਫਿਕਰ ਹੁੰਦੀ ਹੈ। ਇਸ ਕਰਕੇ ਦੋਸਤੋ, ਆਪਣਾ ਧਿਆਨ ਰੱਖੋ। ਪਹਿਲੇ ਹੈ ਮਾਂ ਤੋਂ ਵੱਡੇ, ਮਾਂ ਨੂੰ ਜਿੰਨ ਪੁੱਤ ਗਵਾਉਣ ਦਾ ਜਿੰਨਾ ਦੁੱਖ ਹੁੰਦਾ, ਓਨਾ ਕਿਸੇ ਨੂੰ ਨਹੀਂ ਹੁੰਦਾ। ਜਵੰਦੇ ਦੀ ਮਾਂ ਨੂੰ ਪੁੱਛਿਓ, ਸਿੱਧੂ ਮੂਸੇਵਾਲੇ ਦੀ ਮਾਂ ਨੂੰ ਪੁੱਛ ਲਿਓ, ਭਾਵੇਂ ਆ ਵਰਿੰਦਰ ਘੁੰਮਣ ਦੀ ਮਾਂ ਨੂੰ ਪੁੱਛ ਲਿਓ, ਦੁੱਖ ਸਿਰਫ ਮਾਂ ਨੂੰ ਹੁੰਦਾ, ਹੋਰ ਕਿਸੇ ਨੂੰ ਨਹੀਂ ਹੁੰਦਾ। ਬੰਦੇ ਬਾਕੀ ਆ ਜਾਂਦੇ ਨੇ, ਦੋ ਤਿੰਨ ਦਿਨ ਲਈ ਸੋਗ ਮਨਾ ਜਾਂਦੇ ਨੇ, ਤਿੰਨ ਚਾਰ ਦਿਨ ਯਾਦ ਰੱਖਦੇ ਨੇ, ਮਹੀਨਾ ਯਾਦ ਰੱਖਦੇ ਨੇ, ਉਹਦੇ ਬਾਅਦ ਭੁੱਲ ਜਾਂਦੇ ਨੇ। ਇਸ ਕਰਕੇ ਆਪਣੇ ਆਪ ਨੂੰ ਧਿਆਨ ਵਿੱਚ ਰੱਖੋ, ਆਪਣੇ ਮਾਂ ਦਾ ਸੋਚੋ। ਮਾਂ ਕਹਿੰਦੀ ਹੈ ਮੇਰਾ ਬੱਚਾ ਜਿਉਂਦਾ ਰਹੇ, ਮੈਂ ਮਰ ਜਾਂ, ਪਰ ਜਿਹਦਾ ਬੱਚਾ ਭਰੀ ਜਵਾਨੀ 'ਚ ਮਰ ਜਾਏ, ਮਾਂ ਜਿਉਂਦੀ ਹੈ, ਉਹ ਪੂਰੀ ਜ਼ਿੰਦਗੀ ਚੰਗੀ ਤਰ੍ਹਾਂ ਜਿਉ ਨਹੀਂ ਸਕਦੀ, ਕਿਉਂਕਿ ਉਹ ਜਿਉਂਦੇ ਜੀ ਮਰ ਜਾਂਦੀ ਹੈ। ਇਸ ਕਰਕੇ ਆਪਣਾ ਧਿਆਨ ਰੱਖੋ ਦੋਸਤੋ।